ਹਾਂਜੀ ਜਗਪਾਲ ਜੀ, ਅੱਜ ਜੋ ਵੋਟਾਂ ਪੈ ਰਹੀਆਂ, ਕਿਵੇਂ ਦਾ ਰੁਝਾਨ ਆ ਲੰਬੀ ਦੇ ਹਲਕੇ ਦੇ? ਤੁਸੀਂ ਸਾਰੇ ਬੂਥਾਂ ਤੇ ਜਾ ਕੇ ਆਏ ਹੋ, ਕਿਵੇਂ ਦਾ ਰੁਝਾਨ ਆ congress ਪ੍ਰਤੀ ਤੁਹਾਨੂੰ ਮਿਲਦਾ ਜੀ?
congress ਪ੍ਰਤੀ ਜਿਹੜਾ ਰੁਝਾਨ ਹੈ, ਬਹੁਤ ਹੀ ਪੋਜ਼ਿਟਿਵ ਹੈ ਔਰ ਮੈਂ ਜਿੰਨੇ ਵੀ ਬੂਥਾਂ ਤੇ ਗਿਆ ਹਾਂ, ਸਾਰੇ ਥਾਵਾਂ ਤੇ ਸਾਡੇ ਜਿਹੜੇ ਕੈਂਪ ਲੱਗੇ ਹੋਏ ਨੇ, ਉਹਨਾਂ 'ਚ ਵੱਧ ਚੜ੍ਹ ਕੇ ਲੋਕ ਆ ਰਹੇ ਨੇ ਔਰ ਬਹੁਤ ਹੀ ਖੁਸ਼ਖਬਰੀ ਤੇ ਪੋਜ਼ਿਟਿਵ ਰਿਪੋਰਟ ਆ ਰਹੀ ਹੈ ਸਾਰੇ ਪਾਸੇ।
ਲੋਕਾਂ ਦੇ ਮੰਨ ਲਓ ਜਿਹੜੇ 70-80 ਸਾਲ ਦੇ ਬਜ਼ੁਰਗ ਹੈ, ਉਹਨਾਂ ਵਾਸਤੇ ਸਰਕਾਰ ਨੇ ਕਿਹੋ ਜਿਹੇ ਪ੍ਰਬੰਧ ਕੀਤੇ ਤਾਂ ਉਹ ਜੋ ਵੋਟਰ ਹੈ ਉਹ ਆਪਣੀ ਵੋਟ ਭੁਗਤਾਨ ਕਰ ਸਕਣ?
ਦੇਖੋ, ਜਿਹੜੇ ਵੱਡੇ ਬਜ਼ੁਰਗ ਸੀ, ਪਹਿਲਾਂ ਤਾਂ ਉਹਨਾਂ ਨੂੰ ਘਰਾਂ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਸੀਗਾ। ਜਿਹੜੇ ਨਹੀਂ ਪਾ ਸਕਦੇ ਸੀ, ਉਹਨਾਂ ਦੀਆਂ ਲਿਸਟਾਂ ਬਣ ਗਈਆਂ ਸੀ। ਜਿਹੜੇ ਦੂਸਰੇ ਨੇ, ਉਹ ਗੱਡੀਆਂ ਜਮਾਂ ਸਕੂਲਾਂ ਤੱਕ ਜਾ ਕੇ ਵੀ ਲੋਕਾਂ ਨੇ ਪਵਾਈਆਂ ਨੇ ਵੋਟਾਂ।
ਲੰਬੀ ਹਲਕੇ ਦਾ ਰੁਝਾਨ ਤੁਸੀਂ ਕਿਵੇਂ ਦੇਖਦੇ ਹੋ? ਕਿਵੇਂ ਦੇ ਲੋਕਾਂ ਪ੍ਰਤੀ ਤੁਸੀਂ ਮੰਨ ਕੇ ਚੱਲ ਜਾ ਕੇ ਆਏ ਹੋ?
ਲੰਬੀ ਹਲਕੇ ਦੇ ਵਿੱਚ ਜਿਹੜਾ ਝਾੜੂ ਆ, ਉਹ ਤੀਲਾ ਤੀਲਾ ਹੋ ਚੁੱਕਿਆ ਹੈ।
ਅੱਛਾ ਜੀ।
ਔਰ ਜਿਹੜੀ ਗੱਲ ਹੈ, ਅਕਾਲੀ ਦਲ ਤੇ congress ਦੇ ਵਿੱਚ ਰਹਿਣੀ ਹੈ।
ਬਦਲਾਅ ਕਰਦੇ ਜਿਹੜਾ ਬਦਲਾਅ ਵਾਲੀ ਗੱਲਾਂ ਕਰਦੇ ਸੀ।
ਬਦਲਾਅ ਲੋਕਾਂ ਨੂੰ ਸਮਝ ਆ ਗਿਆ ਵੀ ਬਦਲਾਅ ਇਹਨਾਂ ਨੇ ਸਿਰਫ ਆਪਦਾ ਹੀ ਕਰਨਾ ਸੀ, ਨਾ punjab ਦਾ ਕਰਨਾ ਸੀ ਤੇ ਨਾ ਪੰਜਾਬੀਆਂ ਦਾ ਕਰਨਾ ਸੀ।
ਚਲੋ, ਇਸ ਸੀਟ ਤੇ, ਬਠਿੰਡਾ ਦੀ ਸੀਟ ਤੇ ਕਿਵੇਂ ਕਿੰਨੇ ਮਾਰਜਨ ਤੇ ਜਿੱਤ ਰਹੇ ਹੋ?
ਮਾਰਜਨ ਮੈਂ ਦੱਸ ਨਹੀਂ ਸਕਦਾ, ਪਰ ਅਸੀਂ ਇਸ ਵੇਲੇ ਜੋ ਲੱਗ ਰਿਹਾ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਸੀਂ ਜਿੱਤ ਸਾਡੀ ਯਕੀਨੀ ਹੈ।
ਠੀਕ ਹੈ ਜੀ।